ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ On Air, ਮੈਂ ਤੁਹਾਡੇ ਨਾਲ ਸੰਦੀਪ ਕੌਰ। ਅੱਜ ਅਸੀਂ ਆਏ ਹਾਂ ਚੰਡੀਗੜ੍ਹ ਕਿਸਾਨ ਭਵਨ, ਜਿੱਥੇ ਕਿ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਸਾਡੀਆਂ ਮੁਟਿਆਰਾਂ ਬੜੀਆਂ ਸੱਜ ਧੱਜ ਕੇ ਆਈਆਂ ਨੇ। ਬੜਾ ਠੰਡਾ ਜਿਹਾ ਮਾਹੌਲ ਹੋਇਆ ਪਿਆ, ਕਿਉਂ ਨਾ ਗਿੱਧਾ ਨਾ ਪਾ ਲਈਏ।
ਜੱਟੀਆਂ Punjab ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ Punjab ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ,
ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ। ਸਾਉਣ ਦੀਆਂ ਬੱਦਲਾਂ ਨੇ ਰਿਮ ਝਿਮ ਲਾਈ ਐ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਵੀ ਸਹੁਰੇ ਜਾਣਾ ਗੱਡੀ
ਨੂੰ ਖਾਲੀ ਤੋਰ ਵੇ, ਆਜੋ ਨੂੰ ਖਾਲੀ ਤੋਰ ਵੇ।
ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ।
ਤੈਥੋਂ ਡਰਦੇ ਲੈਣ ਨਾ ਆਏ ਸੱਸੀਏ ਬੜੇ ਵੇਖੀਏ, ਤੈਥੋਂ ਡਰਦੇ ਲੈਣ ਨਾ ਆਏ ਸੱਸੀਏ ਬੜੇ ਵੇਖੀਏ, ਤੈਥੋਂ ਡਰਦੇ ਲੈਣ ਨਾ ਆਏ
ਸੱਸੀਏ ਬੜੇ ਵੇਖੀਏ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਤੇਰੀ ਮਾਂ ਖੜਕਾਉਣੀ ਐ, ਮੁੰਡਿਆ ਰਾਜੀ ਰਹਿ ਜਾ, ਤੇਰੀ ਮਾਂ ਖੜਕਾਉਣੀ ਐ।
ਸਾਉਣ ਦੇ ਮਹੀਨੇ ਕਹੇ ਜਾਈਏ ਨਾ ਪਰਾਉਣੇ, ਸਾਉਣ ਦੇ ਮਹੀਨੇ ਕਿਤੇ ਜਾਈਏ ਨਾ ਪਰਾਉਣੇ, ਚੱਲਣਗੇ ਪਰਨਾਲੇ।
ਮੰਜੇ ਡਾਹੀਏ ਨਾ ਵੇ ਜੋੜ ਕੇ, ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ, ਚੱਲਣਗੇ ਪਰਨਾਲੇ ਪਾਣੀ ਲੈ ਨਾ ਜਾਵੇ ਰੋੜ੍ਹ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ,
ਪਾਣੀ ਲੈ ਜੂਗਾ ਵੇ ਰੋੜ੍ਹ ਕੇ।
ਹੂੰ ਕਰਕੇ ਨਾਲੇ ਹਾਂ ਕਰਕੇ, ਹੂੰ ਕਰਕੇ ਨਾਲੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੇ।
ਨੂੰ ਕਦੇ ਨਾ ਖਾਦੇ ਤੇਰੇ ਰਸ ਪੇੜੇ, ਗੁੰਬਾ ਵੱਜਦਾ ਜ਼ਾਲਮਾਂ
ਵਿੱਚ ਵੇੜੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ,
ਤੁੰਬਾ ਵੱਜਦਾ ਜ਼ਾਲਮਾਂ।
ਘੋੜਾ ਆ ਸੁਣੀਦਾ, ਘੋੜਾ ਪਾ ਸੁਣੀਦਾ, ਸਾਨੂੰ ਤੁੰਬਾ ਸੁਣਾ ਜਾ ਇੱਕ ਤਾਲ ਦਾ।
ਘੋੜਾ ਪਾਰ ਦਾ ਨੀ, ਘੋੜਾ ਪਾਰ ਦਾ ਨੀ, ਸਾਨੂੰ ਤੁੰਬਾ ਸੁਣਾ ਜਾ ਇੱਕ ਤਾਰ ਦਾ ਨੀ, ਸਾਨੂੰ ਤੁੰਬਾ ਸੁਣਾ ਜਾ ਇੱਕ ਤਾਰ ਦਾ ਨੀ,
ਸਾਨੂੰ ਤੁੰਬਾ ਸੁਣਾ ਜਾ ਇੱਕ ਤਾਰ ਦਾ ਨੀ।
ਕਬੂਤਰ
ਵੇਖਲਾ ਲਸਕੇ ਜ਼ੋਰੋ ਜ਼ੋਰ ਨੀ ਦਿਨ ਤੀਆਂ ਦੇ ਆਏ,
ਪੀਂਘਾਂ ਲੈਣ ਹੁਲਾਰੇ ਜ਼ੋਰ ਨੀ, ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ, ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਰਾਈ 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 ਆਪਾਂ ਦੋਵੇਂ ਨੱਚੀਏ, ਨਣਦ ਤੇ ਭਰਜਾਈ ਆਪਾਂ ਦੋਵੇਂ
ਨੱਚੀਏ,
ਛੋਟੀ ਨਣਦ ਬੜੀ ਭਰਜਾਈ ਆਪਾਂ ਬੋਲਦੀਆਂ ਹੀ ਨਹੀਂ।
ਅੰਜਲੀ ਵਰਗੀ।
ਕਾਲੇ ਜੱਗੇ ਆਇਆ ਬੁੱਢੀ ਗਿੱਧਿਆਂ ਤੇ ਨੱਚਦੀ।
ਕਾਲੇ ਜੁਗੇ ਆਇਆ ਬੁੱਢੀ ਗਿੱਧਿਆਂ 'ਚ ਨੱਚਦੀ, ਕਾਲੇ ਜੁਗੇ ਆਇਆ। ਕਦੇ ਜਵਾਨੀ ਜ਼ੋਰ ਸੀਵੇ, ਕਦੇ ਜਵਾਨੀ ਜ਼ੋਰ ਸੀਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਣ ਮੋਰ ਸੀਵੇ ਜਵਾਨੀ ਜ਼ੋਰ ਸੀਵੇ ਜ਼ਾਲਮਾ, ਵੱਜੇ
ਨਾਗ ਵਾਂਗੂ ਲੜ ਗਈ ਸੀ ਜਦੋਂ ਜਵਾਨੀ ਢਲ ਗਈ ਸੀ, ਮੈਂ ਵੀ ਉੱਡਣੇ ਨਾਗ ਲੜ ਗਈ ਸੀ, ਮੈਂ ਵੀ ਉੱਡਣੇ ਨਾਗ ਵਾਂਗੂ ਲੜ ਗਈ ਸੀ, ਮੈਂ ਵੀ ਉੱਡਣੇ ਨਾਗ ਵਾਂਗੂ ਲੜ ਗਈ ਸੀ।
ਰਜਤ ਆ ਜਾਓ।
ਕਿਉਂ ਨਹੀਂ?
ਲੋਕ ਘਰਾਂ ਚੋਂ ਉੱਠ ਕੇ ਆ ਗਏ, ਭਰਿਆ ਪਿਆ ਬਨੇਰਾ, ਤੈਨੂੰ ਸੰਗ ਲੱਗਦੀ ਕਾਲਜਾ ਮੇਰਾ, ਸੰਗ ਲੱਗਦੀ।
ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਹੋਰਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮੈਨੂੰ ਬੁਲਾਇਆ ਪੈਂਦਾ ਭੱਜ ਕੇ ਨੀ, ਮੈਂ ਵੀ ਕੁੱਟਿਆ ਸੰਦੀਪਾਂ ਓਲੇ ਸੱਦ ਕੇ ਨੀ।
ਸੱਸ ਮੇਰੀ ਦੇ ਫੋੜਾ ਹੋਇਆ, ਸੱਸ ਮੇਰੀ ਦੇ ਫੋੜਾ ਹੋਇਆ, ਸਹੁਰਾ ਤੇ ਦਿਆ ਬਾਬਾ ਤੇਗ ਬਹਾਦਰ ਬੇੜਾ ਬੰਨੇ ਲਾ,
ਬਾਬਾ ਤੇਗ ਬਹਾਦਰ
ਹੱਥ ਪਲ ਹੱਥ ਹੱਥ ਛਤਰੀ ਸੂਏ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਸੂਏ ਦੀ ਆਵੇ ਪਟੜੀ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਸੂਏ ਦੀ ਆਵੇ ਪਟੜੀ, ਓ ਵੀਰ ਮੇਰਾ।
ਕੋਰੇ ਕੋਰੇ ਕੂਜੇ ਵਿੱਚ ਦਹੀਂ ਮੈਂ ਜਮਾਉਣੀ ਆਂ, ਕੋਰੇ ਕੋਰੇ ਕੂਜੇ ਵਿੱਚ ਦਹੀਂ ਮੈਂ ਜਮਾਉਣੀ, ਤੜਕੇ ਉੱਠ ਕੇ ਰਿੜਕਾਂਗੇ ਨੀ ਛੜੇ ਆਉਣਗੇ ਲੱਸੀ
ਨੂੰ ਛਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਛਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਛਿੜਕਾਂਗੇ।
ਦੋ ਛੜਿਆਂ ਦੀ ਇੱਕ ਢੋਲਕੀ ਰੋਜ਼ ਚੁਬਾਰੇ ਖੜਕੇ, ਦੋ ਛੜਿਆਂ ਦੀ ਇੱਕ ਢੋਲਕੀ ਰੋਜ਼ ਚੁਬਾਰੇ ਛੜਕੇ, ਮੇਲਾ ਛੜਿਆਂ ਦਾ ਦੇਖ
ਚੁਬਾਰੇ ਛੜਕੇ, ਮੇਲਾ ਛੜਿਆਂ ਦਾ ਦੇਖ ਚੁਬਾਰੇ ਛੜਕੇ, ਮੇਲਾ ਛੜਿਆਂ ਦਾ ਦੇਖ ਚੁਬਾਰੇ ਛੜਕੇ, ਮੇਲਾ।
ਤੇਰਾ ਮਾਰਾ ਮੈਂ ਚੜਿਆ ਕਿੱਕਰ ਤੇ, ਤੇਰਾ ਮਾਰਾ ਮੈਂ ਚੜਿਆ ਕਿੱਕਰ ਤੇ, ਤੈਂਦਾ ਤੰਨਾ ਕੀਤੀ ਨੀ ਪਾਸਾ ਵੱਟ ਕੇ ਲੰਘ ਕੋਲ ਦੀ, ਸਾਡੀ ਸੀ ਕੁੱਟ ਪੀਤੀ ਨੀ ਕਿਉਂ ਤੋੜ ਗਈ, ਸੱਜਣਾ ਨਾਲ ਪ੍ਰੀਤੀ ਕੇ ਤੋੜ ਗਈ, ਸੱਜਣਾ।
ਉਹਨਾਂ ਦੀ ਬੋਲੀ।
ਮਹੀਨਾ ਦਿਨ ਤੀਆਂ ਦੇ ਸਭੇ ਸਹੇਲੀਆਂ ਆਈਆਂ, ਵੀ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ।
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ, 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 ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚੱਲੀਆਂ।
ਇੱਕ ਸੌਣ ਮਹੀਨਾ ਨੀ ਮੈਨੂੰ ਸੌਣ ਨੀ ਦਿੰਦਾ, ਤਕਲੀਫ ਪਾਵਾਂ ਨੀ ਮੈਨੂੰ ਪਾਉਣ ਨੀ ਦਿੰਦਾ। ਇੱਕ ਚਿੜੀ ਚਹਿਕਦੀ ਚੂੰ ਚੂੰ ਵੇ, ਦਿਨ ਸੱਸ ਮਨਾਈਆ, ਰਾਤੀ ਰੁੱਸ ਗਿਆ ਤੂੰ ਵੇ, ਦਿਨ ਸੱਸ ਮਨਾਈਆ, ਰਾਤੀ ਰੁੱਸ ਗਿਆ ਤੂੰ ਵੇ, ਦਿਨ ਸੱਸ ਮਨਾਈਆ, ਰਾਤੀ ਰੁੱਸ ਗਿਆ ਤੂੰ ਵੇ, ਦਿਨ ਸੱਸ ਮਨਾਈਆ।
ਤਾਂ ਸਾਡੇ ਨਾਲ ਮਾਤਾ ਜੀ ਹੈਗੇ ਨੇ, ਉਹਨਾਂ ਤੋਂ ਪੁੱਛਦੇ ਹਾਂ ਤੀਆਂ ਬਾਰੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ, ਦੱਸੋ ਸਾਨੂੰ ਤੀਆਂ ਬਾਰੇ, ਤੁਸੀਂ ਇੱਥੇ ਤੀਆਂ ਦਾ ਤਿਉਹਾਰ ਮਨਾ ਰਹੇ ਹੋ ਜੀ, ਮਤਲਬ ਤੁਹਾਡੇ ਟਾਈਮ 'ਚ ਕਿਵੇਂ ਦੀਆਂ ਤੀਆਂ ਮਨਾਈ ਜਾਂਦੀਆਂ ਸੀ ਤੇ ਅੱਜ ਦੇ ਟਾਈਮ 'ਚ ਤੇ ਤੁਹਾਡੇ ਟਾਈਮ 'ਚ ਕੀ ਫਰਕ ਆ?
ਅੱਜ ਦੇ ਟਾਈਮ ਤੇ ਪੁਰਾਣੇ ਟਾਈਮ 'ਚ ਬਹੁਤ ਫਰਕ ਹੈ ਜੀ। ਉਦੋਂ ਤਾਂ ਜਿਹੜਾ ਪਿੰਡਾਂ ਦੇ ਵਿੱਚ ਜਾ ਕੇ ਬਾਹਰ ਪੀਂਘਾਂ ਪਾਉਂਦੇ ਸੀ ਅਤੇ ਕੁੜੀਆਂ ਇਕੱਠੀਆਂ ਹੋ ਕੇ ਨੱਚਦੀਆਂ ਸੀ, ਟੱਪਦੀਆਂ ਸੀ, ਆਪਣੇ ਪੇਕੇ ਆਉਂਦੀਆਂ ਸੀ ਮਹੀਨਾ ਮਹੀਨਾ ਰਹਿਣ ਵਾਸਤੇ। ਪਰ ਹੁਣ ਸਮੇਂ ਦੇ ਬਦਲਣ ਦੇ ਨਾਲ ਨਾਲ ਬਹੁਤ ਸਾਰੀ ਚੇਂਜ ਆ ਗਈ ਇਹਦੇ ਵਿੱਚ।
ਉਦੋਂ ਇੰਨੇ ਹੈ ਨਹੀਂ ਸੀ ਉਹਦੇ ਸਾਧਨ ਐਂਟਰਟੇਨਮੈਂਟ ਦੇ, ਇਸ ਕਰਕੇ ਉਦੋਂ ਵਧੀਆ ਸੀ ਜ਼ਿਆਦਾ, ਪਰ ਹੁਣ ਮੋਬਾਈਲ ਨੇ ਉਹ ਸਮਾਂ ਲੈ ਲਿਆ ਅਤੇ ਹੋਰ।
ਹੈਲੋ ਮੈਮ, ਮੈਮ ਜਿੱਦਾਂ ਹੁਣ ਤੀਆਂ ਦੇ ਮੌਕੇ 'ਤੇ ਨਾ ਕੁੜੀਆਂ ਨੂੰ ਸੰਧਾਰਾ ਦਿੰਦੇ ਆ, ਸੰਧਾਰੇ ਬਾਰੇ ਦੱਸੋ ਸਾਨੂੰ।
ਸਹੁਰੇ ਵਾਲੇ ਸੰਧਾਰਾ ਦੇਣ ਆਉਂਦੇ ਆ ਕੁੜੀਆਂ ਨੂੰ ਅਤੇ ਸਾਉਣ ਦੇ ਮਹੀਨੇ ਵਿੱਚ ਕੁੜੀਆਂ ਆਪਣੇ ਪੇਕੇ ਜਾਂਦੀਆਂ ਨੇ ਅਤੇ ਉਹਨਾਂ ਨੂੰ ਸੰਧਾਰਾ ਦਿੱਤਾ ਜਾਂਦਾ ਹੈ ਨਾ ਸਹੁਰਿਆਂ ਵੱਲੋਂ, ਅਤੇ ਉੱਥੇ ਪੀਂਘਾਂ ਝੂਟਦੀਆਂ ਨੇ, ਤਰਿੰਜਣਾਂ ਵਿੱਚ ਬਹਿ ਕੇ, ਹੈ ਨਾ, ਚਰਖਾ ਕੱਤਦੀਆਂ ਨੇ ਅਤੇ ਇਸ ਤਰ੍ਹਾਂ ਤੀਆਂ ਮਨਾਈਆਂ।
ਮੈਮ, ਜਿੱਦਾਂ ਹੁਣ ਹਨਾ ਪਿੰਡਾਂ 'ਚ ਤੀਆਂ ਆਪਾਂ ਨੂੰ ਬੜੀਆਂ ਮਨਾਈਆਂ ਜਾਂਦੀਆਂ ਨੇ, ਤੁਸੀਂ ਇੱਥੇ ਹੁਣ ਚੰਡੀਗੜ੍ਹ ਦੇ ਸ਼ਹਿਰ ਦੇ ਵਿੱਚ ਮਨਾ ਰਹੇ ਹੋ ਤੀਆਂ ਹਨਾ, ਉਹਦੇ ਬਾਰੇ ਦੱਸੋ।
ਪਿੰਡਾਂ 'ਚ ਤੀਆਂ ਇੱਦਾਂ ਹੈ ਕਿ ਉਹ ਪਿੱਪਲਾਂ ਥੱਲੇ, ਬੋਹੜਾਂ ਥੱਲੇ ਹੁੰਦੀਆਂ। ਕੁੜੀਆਂ ਸਹੁਰਿਆਂ ਤੋਂ ਭਰਾ ਜਿਹੜੇ ਉਹਨਾਂ ਨੂੰ ਲੈ ਕੇ ਆਉਂਦੇ ਆ, ਫਿਰ ਉਹ ਸਾਉਣ ਦਾ ਮਹੀਨਾ ਆਪਣੇ ਪੇਕਿਆਂ 'ਚ ਕੱਟਦੀਆਂ ਨੇ ਅਤੇ ਫਿਰ ਉਹ ਇੱਕ ਖਾਲੀ ਜਿਹੀ ਜਗ੍ਹਾ ਪਿੰਡ ਤੋਂ ਬਾਹਰ ਜਿਹੜੀ ਹੁੰਦੀ ਹੈ, ਉੱਥੇ ਤੀਆਂ ਲੱਗਦੀਆਂ ਨੇ। ਅਤੇ ਇੱਥੇ ਇੱਕ ਇਹ ਹੈ ਕਿ ਹੁਣ ਮਤਲਬ ਅਸੀਂ ਇੱਕ ਦਿਨ ਮਨਾਉਂਦੇ ਹਾਂ ਅਤੇ ਫੋਰਮੈਲਿਟੀ ਜਿਹੀ ਪੂਰੀ ਕਰਦੇ ਹਾਂ, ਪਰ ਉੱਥੇ ਓਰੀਜਨਲ ਤੀਆਂ ਜਿਹੜੀਆਂ ਉਹ ਪਿੰਡਾਂ ਵਿੱਚ ਹੀ ਹੁੰਦੀਆਂ।
ਜ਼ਿਆਦਾ ਮਜ਼ਾ ਪਿੰਡ 'ਚ ਆਉਂਦਾ ਸੀ ਜਾਂ ਹੁਣ ਸ਼ਹਿਰ 'ਚ ਆ ਰਿਹਾ ਤੀਆਂ ਦਾ?
ਦੇਖੋ, ਜ਼ਿਆਦਾ ਮਜ਼ਾ ਪਿੰਡਾਂ 'ਚ ਹੀ ਆਉਂਦਾ, ਕਿਉਂਕਿ ਉਹ ਸਾਲ ਭਰ ਆਪਣੇ ਸਹੁਰੇ ਰਹਿੰਦੀਆਂ, ਇੱਕ ਮਹੀਨਾ ਆਉਂਦੀਆਂ, ਫਿਰ ਉੱਥੇ ਆਪਣੀਆਂ ਨਣਦਾਂ ਭਰਜਾਈਆਂ ਇਕੱਠੀਆਂ ਹੁੰਦੀਆਂ, ਉਹ ਸਾਰਾ ਕੁਛ ਨੈਚੁਰਲ ਨਿਕਲਦਾ ਉਹਨਾਂ ਦੇ ਅੰਦਰੋਂ ਅਤੇ ਪੀਂਘਾਂ ਝੂਟਦੀਆਂ, ਕੋਈ ਆਪਣੀਆਂ ਗੱਲਾਂ ਕਰਦੀਆਂ, ਫਿਰ ਸੋਹਣਾ ਤਿਆਰ ਹੁੰਦੀਆਂ, ਪੂਰਾ ਇੱਕ ਮਹੀਨਾ ਇੱਦਾਂ ਚੱਲਦਾ। ਅਤੇ ਇੱਕ ਮਹੀਨੇ ਬਾਅਦ ਜਦ ਫਿਰ ਬੱਲੋ ਤੋਂ ਬਾਅਦ ਫਿਰ ਹੁੰਦਾ ਵੀ ਹੁਣ ਸਾਰਿਆਂ ਨੇ ਆਪਣੇ ਆਪਣੇ।
ਮੈਮ, ਬੱਲੋ ਬਾਰੇ ਵੀ ਥੋੜ੍ਹਾ ਦੱਸੋ।
ਬੱਲੋ ਇੱਕ ਲਾਸਟ ਦਿਨ ਹੁੰਦਾ, ਜਿਹੜਾ ਲਾਸਟ ਗਿੱਧਾ ਪੈਂਦਾ, ਉਹ ਗਿੱਧਾ ਪਾਉਂਦੀਆਂ ਪਾਉਂਦੀਆਂ ਘਰਾਂ ਨੂੰ ਜਾਂਦੀਆਂ ਨੇ, ਉਹਨੂੰ ਬੱਲੋ ਕਹਿੰਦੇ ਆ।
ਫਿਰ ਜਾਂਦੀ ਵਾਰ ਦੀ ਇੱਕ ਬੋਲੀ ਤਾਂ ਜ਼ਰੂਰ ਸੁਣਾਓ।
ਹਾਂਜੀ।
ਬੋਲੀ ਸੁਣਾਓ ਇੱਕ।
ਬੋਲੀ। ਸਾਉਣ ਮਹੀਨੇ ਦਿਨ ਤੀਆਂ ਦੇ, ਸਾਉਣ ਮਹੀਨੇ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ, ਸੰਤੋ ਬੰਤੋ ਹੋਈਆਂ ਇਕੱਠੀਆਂ।
ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚਲੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਚਲੀਆਂ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਜੀ?
ਠੀਕ ਆ ਜੀ, ਵਧੀਆ।
ਮਾਤਾ ਜੀ, ਸਾਨੂੰ ਤੀਆਂ ਬਾਰੇ ਦੱਸੋ ਥੋੜ੍ਹਾ ਹਨਾ, ਮਤਲਬ ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ?
ਸਾਡੇ ਵੇਲੇ ਤਾਂ ਬੇਟੇ ਐ ਸੀ ਸੀਗਾ, ਆਪਦਾ ਪਿੰਡ ਮੀਂਹ ਮੂੰਹ ਪੈਂਦੇ ਹੁੰਦੇ ਸੀਗੇ ਵੀ ਚਿੱਕੜ ਚੁੱਕੜ ਹੋ ਜਾਂਦਾ, ਆਪ ਜਨਾਨੀਆਂ ਨੂੰ ਹਨੇਰੇ ਤੜਕਿਓਂ ਬਾਹਰ ਜਾਣਾ ਪੈਂਦਾ ਸੀਗਾ ਵੀ ਤਿਲਕ ਤਰੁਕ ਕੇ ਗਿਰ ਨਾ ਪੈਣ, ਇਸ ਕਰਕੇ ਤੀਆਂ ਆਪਦਾ ਪੇਕੀ ਭੇਜ ਦਿੰਦੇ ਹੁੰਦੇ ਸੀ ਲੜਕੀਆਂ ਨੂੰ ਵੀ ਆਪਦਾ ਹੱਸਣ ਖੇਲਣ, ਆਪਦਾ ਉੱਠਣ ਬਸ ਇਹ।
ਹੁਣ ਜਿੱਦਾਂ ਹਨਾ ਸਾਉਣ ਮਹੀਨੇ 'ਚ ਸਾਰੀਆਂ ਵਿਆਹੀਆਂ ਕੁਆਰੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਨੇ ਹਨਾ, ਤੁਹਾਡੇ ਟਾਈਮ 'ਚ ਕਿਵੇਂ ਦਾ ਮਾਹੌਲ ਹੁੰਦਾ ਸੀਗਾ? ਬੜਾ ਮਤਲਬ ਹੁਣ ਦੇਖ ਆਪਾਂ ਸ਼ਹਿਰਾਂ 'ਚ ਹਨਾ, ਇੱਕ ਪਿੰਡਾਂ 'ਚ ਅਲੱਗ ਦਾ ਮਾਹੌਲ ਹੁੰਦਾ, ਪਿੰਡਾਂ 'ਚ ਤੀਆਂ ਅਲੱਗ।
ਹਾਂ, ਉੱਥੇ ਬਸ ਬਾਹਰ ਬਰੋਟਿਆਂ 'ਤੇ ਝੂਟੇ ਪਾ ਲੈਂਦੀਆਂ ਸੀ, ਪੀਂਘ ਲੈਂਦੀਆਂ ਸੀ, ਫਿਰ ਇਕੱਠੀਆਂ ਹੋ ਕੇ ਗੀਤ ਗਾ ਲੈਂਦੀਆਂ ਸੀਗੀਆਂ ਬਸ।
ਹੁਣ ਜਿੱਦਾਂ ਮਾਤਾ ਜੀ ਸੰਧਾਰੇ ਦਿੱਤੇ ਜਾਂਦੇ ਆ ਹਨਾ ਕੁੜੀਆਂ ਨੂੰ, ਸੰਧਾਰੇ ਬਾਰੇ ਵੀ ਦੱਸੋ। ਕਈਆਂ ਨੂੰ ਤਾਂ ਸੰਧਾਰੇ ਸ਼ਬਦ ਦਾ ਪਤਾ ਹੀ ਨਹੀਂ ਹੈਗਾ ਵੀ ਹਨਾ ਅੱਜ ਦੇ ਟਾਈਮ 'ਚ।
ਹਾਂ, ਹੁਣ ਜਾਣੀ ਸੰਧਾਰਾ ਕੋਈ ਦਿੰਦਾ ਹੀ ਨਹੀਂ ਹੈਗਾ। ਅੱਗੇ ਜਾਣੀ ਸੰਧਾਰੇ ਵੀ ਧੀਆਂ ਨੂੰ ਵੀ ਮਿਲ ਆਵਾਂਗੇ, ਨਾਲੇ ਸੰਧਾਰਾ ਦੇ ਆਵਾਂਗੇ, ਨਾਲੇ ਉਹਨਾਂ ਨੂੰ ਆਪਣਾ ਪਿਆਰ ਹੋ ਜਾਂਦਾ ਹੈ। ਹਾਂ।
ਮਾਤਾ ਜੀ, ਤੁਹਾਡੀ ਪੁਰਾਣੇ ਸਮੇਂ ਦੀ ਕੋਈ ਬੋਲੀ ਯਾਦ ਹੋਣੀ, ਉਹ ਸੁਣਾਓ।
ਕੋਈ ਬੋਲੀ ਨਹੀਂ ਯਾਦ, ਮੈਂ ਬੋਲੀ ਬੋਲੀ ਕਦੇ ਪਾਈ ਨਹੀਂ ਹੈਗੀ।
ਫਿਰ ਗੀਤ ਆਉਂਦੇ ਹੋਣਗੇ ਤੁਹਾਨੂੰ ਕੋਈ?
ਮੈਨੂੰ ਕੁਛ ਨਹੀਂ ਆਉਂਦਾ, ਕੁਛ ਨਹੀਂ ਆਉਂਦਾ।
ਠੀਕ ਹੈ ਮਾਤਾ ਜੀ, thank you.